ਜਿਵੇਂ ਤੁਸੀਂ ਆਪਣੀ ਜ਼ਿੰਦਗੀ ਦੀਆਂ ਇਨਸਿਕਿਉਰਿਟੀਆਂ ਚੋਂ ਨਿਕਲਦੇ ਹੋ ਕਿ ਯਾਰ ਮੈਂ ਇਹਨਾਂ ਨੂੰ ਆਹ ਪ੍ਰੂਵ ਕਰਨਾ, ਮੈਂ ਇੱਕ ਦਿਨ ਐਂ ਕਰੂੰਗਾ, ਮੈਂ ਇੱਕ ਦਿਨ ਐਂ ਕਰੂੰ, ਜਿਵੇਂ ਜਿਵੇਂ ਚੀਜ਼ਾਂ ਮੁੱਕ ਜਾਂਦੀਆਂ ਨੇ ਫਿਰ ਤੁਸੀਂ ਸੋਚਦੇ ਹੋ ਯਾਰ ਮੇਰਾ ਰਹਿ ਕੀ ਗਿਆ ਆਹ ਸਭ ਕੁਝ ਕਰਦੇ ਹੋਏ, ਆਹ ਲੋਕਾਂ ਨੂੰ ਗਲਤ ਪ੍ਰੂਵ ਕਰਨ ਦੇ ਚੱਕਰ 'ਚ ਮੇਰਾ ਕੀ ਰਹਿ ਗਿਆ।
ਹੂੰ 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 ਹੂੰ।
ਤਾਂ ਮੈਨੂੰ ਲੱਗਦਾ ਸੀ ਯਾਰ ਮੇਰਾ ਆਰਟ ਪਿੱਛੇ ਰਹਿ ਗਿਆ, ਮੇਰੀ ਪਰਫਾਰਮੈਂਸ ਪਿੱਛੇ ਰਹਿ ਗਈ।
ਬਾਕੀ ਕਰ ਲਏ, ਸ਼ੌਕ ਪੁਗਾ ਲਏ, ਜੋ ਸੋਚਦੇ ਹੁੰਦਾ ਬੰਦਾ ਵੀ ਯਾਰ ਮੈਂ ਕਿਹੜਾ ਹਿੱਟ, ਫਿਰ ਹੱਥ ਜਾ ਸੌਖਾ ਹੋ ਜੇ, ਆਹ ਕਰਾਂਗੇ ਫਿਰ ਆਹ ਕਰਾਂਗੇ, ਉਹ ਕਰ ਲਏ।
ਬਸ ਠੀਕ ਆ, ਹਾਂ ਉਹ ਹੋ ਗਿਆ ਬਸ ਠੀਕ ਆ, ਹਾਂ ਕਿ ਹੁਣ ਕੰਮ ਕਰੀਏ ਵਧੀਆ, ਹਾਂ ਉਵੇਂ ਹੋ ਗਿਆ, ਉਹ ਚੀਜ਼ਾਂ ਨਿਬੜ ਗਈਆਂ। ਸੋ ਹੁਣ ਐ ਕਿ ਕੋਈ ਵਧੀਆ ਕੰਮ ਕਰੀਏ ਯਾਰ, ਹਾਂ ਪਰਫਾਰਮ।
ਫਿਰ ਹੁਣ ਆਏ ਸੀ ਵੀ ਵਧੀਆ ਡਿਲੀਵਰੀ ਦੇਵਾਂ ਲੋਕਾਂ ਨੂੰ। ਵੀਰੇ ਇੱਕ ਮੈਂ ਹੋਰ ਐਂ ਪੁੱਛਦਾ ਸੀ, ਤੁਸੀਂ ਜਿਵੇਂ ਹੁਣ ਆਰਟਿਸਟ ਐਜ ਏ ਸਿੰਗਰ ਆਏ ਹਨਾ, ਮੈਂ ਤੁਹਾਨੂੰ ਉਦੋਂ ਤੋਂ ਦੇਖ ਰਿਹਾ ਜਦੋਂ ਤੁਸੀਂ ਡਾਇਰੈਕਟਰ ਸੀਗੇ।
ਹੂੰ ਹੂੰ ਹੂੰ
ਵੀਰੇ ਤੁਹਾਡਾ ਸਿੰਗਰ ਬਣਨਾ ਐਕਸੀਡੈਂਟਲੀ ਸੀਗਾ ਕਿ ਪਲਾਨ ਸੀ ਇਹ?
ਪਲਾਨ ਤਾਂ ਨਹੀਂ ਸੀਗਾ, ਐਕਸੀਡੈਂਟ ਵੀ ਨਹੀਂ ਸੀਗਾ।
ਹਾਂ ਤਾਂ ਹੀ ਪੁੱਛ। ਹਾਂਜੀ, ਨਹੀਂ ਇਸ ਪ੍ਰੋਫੈਸ਼ਨ ਨਾਲ ਤੁਹਾਨੂੰ ਪਿਆਰ ਸੀ, ਇਹ ਮੈਨੂੰ ਪਤਾ ਹੈ।
ਹੂੰ
ਤੁਸੀਂ ਇਹ 'ਚ ਲੋਕਾਂ ਨਾਲ ਕੰਟੈਕਟ ਵੀ ਰੱਖਦੇ ਰਹੇ ਆਸਟ੍ਰੇਲੀਆ ਤੋਂ ਵੀ, ਤੁਹਾਡਾ ਉਹ ਬੰਦਿਆਂ ਨਾਲ ਵੀ ਤੁਹਾਨੂੰ ਸ਼ੌਂਕ ਸੀ, ਬੰਦਾ ਵੈਸੇ ਹੀ ਰੱਖਦਾ।
ਹੂੰ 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 ਹੂੰ। ਸੋ ਪਹਿਲਾਂ ਮੰਨ ਲਓ ਜਿਵੇਂ ਵੀਡੀਓ ਬਣਾਉਂਦੇ ਸੀ ਤਾਂ ਦੇਸੀ ਕਰੂ ਵਾਲੇ ਜਦੋਂ ਮੈਨੂੰ ਅਪਰੋਚ ਕੀਤੀ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਸੱਤੇ ਨੇ, ਬਾਈ ਯਾਰ ਵੀਡੀਓ ਬਹੁਤ ਘੈਂਟ ਆ।
ਹਾਂਜੀ ਹਾਂਜੀ ਹਾਂ
ਮੈਂ ਪੂਰਾ ਖੁਸ਼ ਕਿ ਯਾਰ ਦੇਸੀ ਕਰੂ ਦਾ ਮੈਸੇਜ ਆ ਗਿਆ।
ਹਾਂ
ਫਿਰ ਅਸੀਂ ਦੋਸਤ ਬਣ ਗਏ, ਉਹਨਾਂ ਨੂੰ ਐ ਲੱਗਿਆ ਕਿ ਯਾਰ ਮੁੰਡਾ ਵੀਡੀਓ ਵਧੀਆ ਬਣਾਉਂਦਾ ਤੇ ਸਾਡੇ ਗਾਣਿਆਂ ਦੀਆਂ ਜੇ ਆ ਵੀਡੀਓ ਬਣਾ ਦਿਆ ਕਰੇ ਤਾਂ ਓਵਰਆਲ ਕੰਟੈਂਟ ਵਧੀਆ ਹੋ ਜਾਊਗਾ।
ਹਾਂਜੀ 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 ਹਾਂ
ਫਿਰ ਮੈਨੂੰ ਕਿਉਂਕਿ ਮੇਰੇ ਦੋਸਤ ਬਣ ਗਏ, ਫਿਰ ਮੈਨੂੰ ਮੌਕਾ ਮਿਲ ਗਿਆ ਸਟੂਡੀਓ ਦੇ ਵਿੱਚ ਜਾਣ ਦਾ।
ਹਾਂ, ਉਹਨਾਂ ਕੋਲ ਮਿਲਣ ਵਿਚਰਨ ਦਾ।
ਫਿਰ ਜਦੋਂ ਸਟੂਡੀਓ ਦੇ ਵਿੱਚ ਜਾਂਦੇ ਸੀ ਤਾਂ ਮੈਂ ਗੋਲਡੀ ਨੂੰ ਕਹਿੰਦਾ, ਗੋਲਡੀ ਜੇ ਇੱਥੇ ਬੀਟ ਆ ਜੇ ਨਾ, ਇੱਥੇ ਲੱਤ ਵੱਜੇ, ਜੇ ਇੱਥੇ ਬੀਟ ਆ ਜੇ ਨਾ, ਇੱਥੇ ਮੁੱਕਾ ਵੱਜੇ, ਮਤਲਬ ਮੈਂ ਉਹਨੂੰ ਬੈਕਗ੍ਰਾਉਂਡ ਸਕੋਰ ਵਾਂਗੂ ਦੇਖਣ ਲੱਗ ਗਿਆ ਮਿਊਜ਼ਿਕ ਨੂੰ।
ਹਾਂ
ਫਿਰ ਸੱਤੇ ਨੇ ਕਹਿਣਾ ਨਹੀਂ ਹੋਇਆ, 4 12 ਹੁੰਦੀਆਂ ਨੇ, 2 ਨਹੀਂ ਹੋ ਸਕਦੀਆਂ, ਇਹ 8 ਹੋਣਗੀਆਂ।
ਹਾਂ
ਉਹ ਟੈਕਨੀਕਲੀ ਦੱਸਦਾ ਹੁੰਦਾ ਸੀ ਚੀਜ਼ਾਂ ਨੂੰ ਕਿ ਸਮ ਕੀ ਹੁੰਦਾ, ਕਿ ਕਲਿੱਕ ਕਿੰਨੀ ਕੁ ਹੈ।
ਹਾਂਜੀ ਹਾਂ
ਹੁਣ ਮੈਂ ਤਾਂ ਕਹਿ ਤਾ ਇੱਧਰ ਇੱਕ ਠੱਕ ਠੱਕ ਪਾ ਦੇ, ਦੋ ਵਾਰੀ ਮੁੱਕੇ ਆ ਜਾਣ, ਉਹ ਕਹਿੰਦਾ ਸੀ ਪਰ ਉਹ ਸਮ ਦੇ ਵਿੱਚ ਹੀ ਹੋਊਗਾ, ਹਨਾ।
ਹਾਂ
ਫਿਰ ਜਦੋਂ ਗਾਣੇ ਮੰਨ ਲਓ ਮੈਂ ਕਿਸੇ ਸਿੰਗਰ ਨਾਲ ਗਾਣਾ ਬਣਾਉਂਦਾ ਤਾਂ ਮੈਂ ਕਹਿੰਦਾ ਸੀ ਵੀਰੇ ਇੱਥੇ ਆਪਾਂ ਗੱਲ ਇਹੋ ਜਿਹੀ ਕਰ ਦਈਏ, ਕਿਉਂਕਿ ਮੇਰੀ ਕਹਾਣੀ ਹੁੰਦੀ ਸੀ ਲਿਰਿਕਸ ਦੀ, ਤਾਂ ਉਹ ਲਿਰਿਕਸ ਦੀ ਉਹ ਮਿਲ ਗਈ ਲਿਬਰਟੀ।
ਹਾਂ ਹਾਂ
ਫਿਰ ਹੌਲੀ ਹੌਲੀ ਲਿਰਿਕਸ ਦੋਸਤ ਬਣ ਗਏ।
ਹਾਂ
ਤਾਂ ਉਵੇਂ ਉਹ ਸਾਰੇ ਪ੍ਰੋਸੈਸ 'ਚ ਨਾ ਮੈਂ ਗਾਣਿਆਂ ਦੇ ਵਿੱਚ ਰਹਿਣ ਲੱਗ ਗਿਆ, ਉਹਨਾਂ ਨੂੰ ਸਮਝਣ ਲੱਗ ਗਿਆ।
ਹਾਂ, ਮਾਹੌਲ ਸਾਰਾ ਦਿਨ ਹੀ ਉਹ ਮਾਹੌਲ ਹੈ।
ਹਾਂ, ਦੂਜਾ ਮੈਂ ਇਹ ਗੱਲ ਹਮੇਸ਼ਾ ਲੋਕਾਂ ਨੂੰ ਕਹਿਣਾ ਕਿ ਲੋਕਾਂ ਦੇ ਗਾਣਿਆਂ ਨਾਲ ਫੈਨਸ ਨੇ, ਮੇਰੇ ਫੈਨਸ ਕਰਕੇ ਗਾਣੇ ਨੇ। ਕਿ ਮੇਰਾ ਫੈਨ ਬੇਸ ਹੈਗਾ ਸੀ, ਲੋਕ ਮੈਨੂੰ ਪਿਆਰ ਕਰਦੇ ਸੀ ਜੋ ਮੇਰਾ ਗਾਣਾ ਸੁਣਦੇ ਨੇ।
ਹਾਂ ਕਰਦੇ ਸੀ, ਇਹ 'ਚ ਕੋਈ ਦੋ ਰਾਏ, ਕੋਈ ਦੋ ਰਾਏ ਨਹੀਂ।
ਤਾਂ ਜਦੋਂ ਕੋਈ ਬੰਦਾ ਕਹਿੰਦਾ ਯਾਰ ਪਰਮੀਸ਼ ਨੇ ਵੀ ਗਾਣਾ ਕੀਤਾ ਮੈਂ ਵੀ ਕਰ ਦੂੰਗਾ, ਮੈਂ ਹਾਂ ਜਿਹੜੀ ਉਹੀ ਗੱਲ, ਮੈਂ ਉਹ ਚੀਜ਼ ਪਹਿਲਾਂ ਅਚੀਵ ਕਰ ਚੁੱਕਾ ਸੀ।
ਮੈਂ ਇਹ ਪੁੱਛਦਾ ਸੀ। ਹਾਂ
ਮੈਂ ਦਿਨ ਰਾਤ 100 150 ਵੀਡੀਓ ਬਣਾ ਕੇ ਇੱਕ ਇੱਕ ਬੰਦਾ ਜੋੜ ਲਿਆ ਸੀ ਆਪਣੇ ਨਾਲ, ਉਹਨਾਂ ਨੂੰ ਫਿਰ ਮੈਂ ਗਾਣਾ ਸੁਣਾਇਆ ਸੀਗਾ।
ਹਾਂ, ਨਾਲੇ ਵੀ ਹਾਂ
ਜਿਵੇਂ ਸਿੰਗਰ ਫਿਲਮ ਕਰਦਾ, ਉਹ ਕਿਉਂ ਕਰਦਾ?
ਹਾਂ
ਐਕਟਰ ਤਾਂ ਨਹੀਂ ਉਹ, ਪਰ ਉਹ ਤਾਂ ਕਰਦਾ ਕਿ ਉਹਦੀ ਇੱਕ ਸੈੱਟ ਆਡੀਅੰਸ ਹੈਗੀ ਆ।
ਹਾਂ ਹੈਗੀ ਹੈ ਵੀ ਉਹ ਤਾਂ ਦੇਖਣ ਜਾਊ ਜਾਊ
ਜਦੋਂ ਉਹਨੇ ਫਿਲਮ ਕੀਤੀ ਤਾਂ ਸਿੰਗਰ ਦੀ ਆਡੀਅੰਸ ਨੇ ਜਿਹਨੂੰ ਉਹ ਪਿਆਰ ਕਰਦੇ ਨੇ ਉਹਦੀ ਫਿਲਮ ਦੇਖੀ, ਉਵੇਂ ਮੇਰੀ ਆਡੀਅੰਸ ਸੀ, ਉਹਦੇ ਲਈ ਮੈਂ ਗਾਣਾ ਕੀਤਾ, ਉਹਨਾਂ ਨੇ ਮੇਰਾ ਗਾਣਾ ਸੁਣਿਆ, ਹੁਣ ਮੇਰੀ ਆਡੀਅੰਸ ਮੇਰੇ ਸ਼ੋਅ ਤੇ ਆਉਂਦੀ ਹੈ।
ਜਾਣਾ ਹੈ। ਹਾਂ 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 ਹਾਂ
ਤਾਂ ਮੇਰਾ ਮੇਰੇ ਫੈਨਸ ਨਾਲ ਇੱਕ ਬੜਾ ਨਾ ਆਪਦਾ ਪਰਸਨਲ ਰਿਲੇਸ਼ਨਸ਼ਿਪ ਹੈ ਤਾਂ ਹੀ ਤੁਸੀਂ ਨੋਟ ਕਰੋ, ਮੈਂ ਕੋਈ ਕੰਟਰੋਵਰਸੀ ਹੋਵੇ ਮੈਂ ਕੋਈ ਜਵਾਬ ਨਹੀਂ ਦਿੰਦਾ, ਮੈਂ ਕਹਿੰਦਾ ਲੜਦਾ ਨਹੀਂ, ਕਿਉਂਕਿ ਮੈਨੂੰ ਹੁੰਦਾ ਕਿ ਯਾਰ ਮੇਰਾ ਤਾਂ ਇੱਕ ਆਲਰੇਡੀ ਐਸਟੈਬਲਿਸ਼ਡ ਰਿਲੇਸ਼ਨਸ਼ਿਪ ਹੈਗਾ ਮੇਰੇ ਫੈਨਸ ਨਾਲ।
ਹਾਂ ਉਹਨਾਂ ਨੂੰ ਤਾਂ ਦੱਸਣਾ।
ਹਾਂ, ਦੂਜੀ ਗੱਲ ਉਹਨਾਂ ਨੂੰ ਪਤਾ ਵੀ ਹੈ ਤੇ ਦੁਨੀਆ ਮੈਂ ਜਿੱਤਣ ਨਿਕਲਿਆ ਹੀ ਨਹੀਂ, ਕਿਉਂਕਿ ਮੇਰਾ ਪ੍ਰੋਫੈਸ਼ਨ ਹੀ ਹੈ ਨਹੀਂ।
ਹਾਂ ਹਾਂ, ਨਿਕਲੇ ਹੀ ਨਹੀਂ।
ਤਾਂ ਜਿੰਨਾ ਕੁ ਮੇਰਾ ਕੰਮ ਹੈਗਾ ਉਹਦੇ ਵਿੱਚ ਮੈਂ ਬਹੁਤ ਸੈਟੀਸਫਾਈਡ ਹਾਂ।
ਹਾਂ ਹਾਂ, ਓਕੇ ਹੈ।
ਹਾਂ।
ਆ ਮੈਂ ਇਹ ਵੀ ਪੁੱਛਣਾ ਸੀ, ਚੱਲ ਤੁਸੀਂ ਆਪ ਹੀ ਜਵਾਬ ਦੇਤਾ, ਲੋਕਾਂ ਨੂੰ ਐਂ ਲੱਗਦਾ ਰਹਿੰਦਾ ਨਾ ਯਾਰ ਲੈ ਪਰਮੀਸ਼ ਦਾ ਗਾਣਾ ਵੀ ਆ ਹੀ ਗਿਆ ਆਪਾਂ, ਪਰ ਉਹਨਾਂ ਨੇ ਤੁਹਾਡੀ ਮਿਹਨਤ ਨਹੀਂ ਦੇਖੀ।
ਹੂੰ ਹੂੰ ਹਾਂ। ਹੂੰ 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 ਹੂੰ
ਅਸੀਂ ਤੁਹਾਨੂੰ ਦੇਖਦੇ ਰਹੇ ਹਾਂ ਤੁਸੀਂ ਮਿਹਨਤ, ਕਿਉਂਕਿ ਮੈਂ ਨਾ ਤੁਹਾਨੂੰ ਉਦੋਂ ਦੇਖਦਾ ਜਦੋਂ ਤੁਸੀਂ ਐਡਿਟ ਤੇ ਆਉਂਦੇ ਹੁੰਦੇ ਸੀ।
ਹੂੰ
ਡਾਇਰੈਕਟਰ ਮੈਂ ਇੰਨਾ ਨਹੀਂ ਦੇਖਦਾ ਹੁੰਦਾ ਸੀ, ਤੁਸੀਂ ਉੱਥੇ ਸੌਂ ਜਾਂਦੇ ਸੀ ਜ਼ਿਆਦਾ ਵੀ।
ਤੂੰ ਮੰਨੇਗਾ? ਹਾਂ, ਸਟੂਡੀਓ 'ਚ ਸੌਂ ਜਾਣਾ, ਹਾਂ, ਕਿ 2 ਘੰਟੇ ਜਗਾ ਦੀ ਯਾਰ।
ਤੁਸੀਂ ਮੈਨੂੰ ਕਹਿੰਦੇ ਲਾਡੀ ਮੈਨੂੰ ਸੋਫਾ ਦੇ ਦੇ ਇੱਥੇ, ਕਿਉਂਕਿ ਉੱਥੇ ਰੀਡਿੰਗ ਟੇਬਲ 10 ਫੇਸ ਹੁੰਦਾ ਸੀ, ਤੁਸੀਂ ਵੀ ਮੈਂ 2 ਘੰਟਿਆਂ ਨੂੰ ਮੈਨੂੰ ਜਗਾ ਦੀ।
ਹਾਂ। ਹੂੰ ਹਾਂ ਹਾਂ।
ਹਾਂ ਹਾਂ,
ਤੁਸੀਂ ਮੰਨੋਗੇ ਵੀਰੇ, ਆਹ ਬੰਦਾ ਗਵਾਹ, ਇਹਨੂੰ ਪੁੱਛ ਲਓ ਜਿਹੜਾ ਵਲੌਗ ਬਣਾ ਰਿਹਾ।
ਹਾਂਜੀ।
ਪਰਸੋਂ ਰਾਤੀ ਅਸੀਂ ਸਵੇਰੇ 8:30 ਵਜੇ ਫਾਈਨਲ ਐਡਿਟ ਲੌਕ ਕੀਤਾ ਫਿਲਮ ਦਾ, ਤੇ ਮੈਂ ਬੈਠ ਕੇ ਉਵੇਂ ਹੀ ਜਿਵੇਂ ਮੈਂ ਪਹਿਲਾਂ ਗਾਣੇ ਐਡਿਟ ਕਰਾਉਂਦਾ ਸੀ ਕਿ ਇਹ 'ਚੋਂ ਯਾਰ ਆਹ ਸ਼ਾਟ ਕੱਢ ਦੋ, ਇਹਨੂੰ ਥੋੜ੍ਹਾ ਜਿਹਾ ਐਂ ਕਰ ਦੋ, ਐਨ ਪ੍ਰੋਪਰ ਸੁਰਚ ਕਰਕੇ ਪੂਰੀ ਫਿਲਮ ਸਵੇਰ ਦਾ ਬੈਠਾ, ਤੇ ਮੈਂ ਰਾਤੀ ਸਵੇਰੇ ਮਤਲਬ ਸਵੇਰ ਦਾ ਬੈਠਾ, ਅਗਲੇ ਦਿਨ ਸਵੇਰ ਤੱਕ 8:30 ਵਜੇ ਤੱਕ ਬੈਠਾ ਐਡਿਟ ਤੇ, ਤੇ 11 ਵਜੇ ਮੈਂ ਫੇਰ ਇੰਟਰਵਿਊ ਦੇਣ ਲੱਗ ਗਿਆ।
ਹੂੰ, ਫਿਲਮ ਦਾ, ਠੀਕ ਹੈ ਜੀ। ਹਾਂਜੀ। ਹਾਂ ਹਾਂ ਹਾਂ,
ਤੇ ਮੈਂ ਉਦਣ ਕਿੰਨੇ 8 ਰੈੱਡ ਬੁੱਲ ਪੀਤੇ, 2 ਕੌਫੀਆਂ ਪੀਤੀਆਂ, ਤੇ ਰੋਟੀ ਮੈਂ ਅਗਲੇ ਦਿਨ ਵੀ ਰਾਤੀ ਖਾਧੀ, ਕਿਉਂਕਿ ਐਜ਼ ਅ ਡਾਇਰੈਕਟਰ ਵੀ ਉਨਾ ਹੀ ਕੰਮ ਸੀ ਤੇ ਐਜ਼ ਐਨ ਐਕਟਰ ਪ੍ਰੋਮੋਸ਼ਨਸ ਲਈ ਪੋਡਕਾਸਟ ਇੰਟਰਵਿਊਜ਼ ਉਹ ਵੀ ਨਾਲ ਨਾਲ ਚੱਲ ਰਹੀਆਂ ਸੀ।
ਦੇਖ ਲਓ। ਹਾਂ ਹਾਂ ਹਾਂ,
ਕੰਮ ਉਨਾ ਹੀ ਹੈ, ਬਸ ਉਹਦਾ ਰੂਪ ਬਦਲ ਗਿਆ।
ਰੂਪ ਬਦਲ ਗਿਆ।
ਉਦੋਂ ਮਤਲਬ 10 ਫੇਸ 'ਚ ਬੈਠੀਦਾ ਸੀ, ਛੋਟੀ ਗੱਡੀ ਲੈ ਕੇ ਜਾਈਦਾ ਸੀਗਾ, ਹੁਣ ਚੱਲ ਇੱਕ ਵਧੀਆ ਗੱਡੀ 'ਚ ਆ ਜਾਈਦਾ ਤੇ ਵੱਡੇ ਸਟੂਡੀਓ 'ਚ ਬਹਿ ਜਾਈਦਾ, ਹਨਾ, ਕੋਈ ਪੁੱਛ ਲੈਂਦਾ ਚਾਹ ਕੌਫੀ, ਪਰ ਮੈਂਟਲੀ ਤੁਸੀਂ ਉਨਾ ਹੀ ਕੰਮ ਕਰ ਰਹੇ ਹੋ।
ਹਾਂ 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 ਹਾਂ,
ਸੋ ਮਿਹਨਤ ਉਨੀ ਹੀ ਹੈ ਤੇ ਮਿਹਨਤ ਰਹਿਣੀ ਵੀ ਇੰਨੀ ਹੈ, ਮਿਹਨਤ ਦੇ ਰੂਪ ਬਦਲੀ ਜਾਣਗੇ।
ਮਿਹਨਤ ਉਨੀ ਹੋਈ ਹੈ। ਹਾਂ,
ਐਂ ਵੀ ਨਹੀਂ ਕਿ ਮੈਂ ਹੁਣ ਕਰਕੇ 6 ਮਹੀਨਿਆਂ ਬਾਅਦ ਇਹ ਤੋਂ ਮੁਕਤ ਹੋ ਜਾਊਂਗਾ।
ਨਹੀਂ ਉਹ ਮੈਨੂੰ ਲੱਗਦਾ ਤੁਹਾਡਾ ਰੂਟੀਨ ਬਣਿਆ ਵਾ, ਜਾਂ ਐਂ ਲਾ ਲਓ ਕਈ ਮੁਨਕਰ ਹੋ ਜਾਂਦੇ ਆ, ਪਰ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਵੇਂ ਆਪਾਂ ਕਹਿੰਦੇ ਜਿਵੇਂ ਮਨਾਲੀਆ ਤੇ ਮੈਂ ਕਹਿਣਾ ਤੁਸੀਂ ਪਹਿਲੇ ਦਿਨ ਹਿੰਮਤੀ ਆ, ਲੱਗਦਾ ਹੁੰਦਾ ਨਾ ਆਪਾਂ ਦੂਜੇ ਬੰਦੇ ਨੂੰ ਵੇਖਦੇ ਆ, ਤੁਸੀਂ ਟਾਈਮ ਦਿੰਦੇ ਆ।
ਹਾਂਜੀ। ਹੂੰ ਹਾਂ। ਹੂੰ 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 ਹਾਂ।
ਤੇ ਵੀਰੇ ਘਰੇ ਸ਼ੁਰੂ ਤੋਂ ਜਿਵੇਂ ਮੰਨ ਲਓ ਤੁਸੀਂ ਤੁਹਾਨੂੰ ਆਸਟ੍ਰੇਲੀਆ ਭੇਜਤਾ, ਤੁਸੀਂ ਤੇ ਪੜ੍ਹਨ ਗਏ ਸੀ, ਤੁਹਾਡੇ ਫਾਦਰ ਸਾਹਿਬ ਵੀ ਬਹੁਤ ਕਮਾਲ ਦਾ ਲਿਖਦੇ ਆ, ਉਹਨਾਂ ਦਾ ਬਹੁਤ ਸੋਹਣਾ ਨਾਂ ਏ, ਚੰਗੇ ਲੋਕ ਜਾਣਦੇ ਆ ਉਹਨਾਂ ਨੂੰ, ਹਨਾ, ਮੈਂ ਮਿਲਿਆ ਉਹਨਾਂ ਨੂੰ ਤੁਹਾਡੇ ਨਾਲ।
ਹੂੰ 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 ਹਾਂਜੀ। ਹੂੰ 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 ਹਾਂਜੀ। ਹੂੰ
ਤੇ ਵੀਰੇ ਘਰੇ ਇੱਕ ਮਤਲਬ ਇੱਧਰ ਨੂੰ ਕਿਵੇਂ ਤੁਹਾਨੂੰ ਚੇਟਕ ਲੱਗੀ ਹੋਈ ਸੀ ਇਹ, ਜਾਂ ਕਿਵੇਂ ਸੀ ਘਰੇ ਮਾਹੌਲ ਸੀ ਇੱਦਾਂ ਦਾ?
ਕਿਉਂਕਿ ਹਾਂ ਡੈਡੀ ਅਸਲ 'ਚ ਪਲੇ ਰਾਈਟ ਸੀਗੇ, ਪਲੇ ਲਿਖਦੇ ਸੀ ਤੇ ਘਰੇ ਨਾਟਕਾਂ ਦੀ ਰਿਹਰਸਲ ਹੁੰਦੀ ਸੀ, ਤੇ ਬਚਪਨ ਤੋਂ ਮੈਂ ਨਾਟਕ ਦੇਖਦਾ ਹੁੰਦਾ ਸੀ ਘਰੇ, ਤੇ ਫਿਰ ਮੈਂ ਪਲੇ ਕਰਦਾ ਵੀ ਹੁੰਦਾ ਸੀ।
ਹਾਂਜੀ ਹਾਂਜੀ।
ਜਨਰਲੀ ਕੀ ਹੁੰਦਾ, ਤੁਸੀਂ ਯੂਨੀਵਰਸਿਟੀ 'ਚ ਜਾਂਦੇ ਹੋ ਨਾ, ਤੁਸੀਂ ਯੂਥ ਫੈਸਟੀਵਲਸ ਦੇਖਦੇ ਹੋ, ਤੁਹਾਡਾ ਯੂਥ ਫੈਸਟੀਵਲਾਂ ਵਾਲਾ ਐਕਸਪੋਜ਼ਰ ਸ਼ੁਰੂ ਹੁੰਦਾ 20-21 ਸਾਲ ਦੀ ਉਮਰ 'ਚ ਸਕੂਲ ਤੋਂ ਬਾਅਦ, ਤੇ ਉਹ ਐਕਸਪੋਜ਼ਰ ਰਹਿੰਦਾ ਵੀ 5 ਸਾਲ ਦਾ, ਕਿਉਂਕਿ ਤੁਸੀਂ ਕਾਲਜ 'ਚ ਜਿਹੜੀਆਂ 2 ਡਿਗਰੀਆਂ ਕੀਤੀਆਂ ਉਨੀ ਦੇਰ ਤੁਸੀਂ ਉੱਥੇ ਹੋ।
ਹੂੰ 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 ਹੂੰ
ਅਸੀਂ 5-5 6-6 ਸਾਲ ਦੇ ਸੀ ਜਦ ਦੇ ਯੂਥ ਫੈਸਟੀਵਲਸ ਦੇਖ ਰਹੇ ਸੀ, ਮਾਈਮ ਦੇਖ ਰਹੇ ਸੀਗੇ, ਹਾਂ, ਰਿਹਰਸਲਾਂ ਦੇਖਦੇ ਹੁੰਦੇ ਸੀ, ਇੰਪਰੋਵਾਈਜ਼ੇਸ਼ਨ ਕੀ ਹੁੰਦੀ ਆ ਉਹ ਤਾਂ ਸਾਨੂੰ ਪਤਾ ਲੱਗ ਗਿਆ ਸੀ, ਉਹ ਡਾਇਲੌਗ ਭੁੱਲ ਗਿਆ ਸੀ, ਫਿਰ ਉਹਨੇ ਐ ਗੇਮ ਐ ਸਾਂਭ ਲਈ।
ਹੂੰ। ਘਰੇ ਮਾਹੌਲ ਉਦਾਂ ਦਾ ਸਾਰਾ ਆਉਂਦਾ ਜਾਂਦਾ। ਹਾਂਜੀ ਹਾਂਜੀ। ਹਾਂ,
ਤਾਂ ਸਾਨੂੰ ਐਕਸਪੋਜ਼ਰ ਬਹੁਤ ਛੋਟੀ ਉਮਰ 'ਚ ਹੋ ਗਿਆ ਸੀ ਸਟੇਜ। ਹਾਂ, ਇੱਕ ਬੰਦੇ ਨੂੰ ਹੁੰਦਾ ਕਿ ਮੈਂ ਸਟੇਜ ਤੇ ਜਾਵਾਂ ਤੇ ਮੈਨੂੰ ਘਬਰਾਹਟ ਹੈ, ਸਾਨੂੰ ਹੁੰਦਾ ਸੀ ਕਿ ਯਾਰ ਅਸੀਂ ਕਦੋਂ ਜਾਵਾਂਗੇ, ਵੀ ਘਬਰਾਹਟ ਨਾ ਖਾਂ ਤੱਕਦੇ ਆ, ਘਬਰਾਹਟ ਕਾਹਦੀ ਆ, ਨਹੀਂ ਮੈਨੂੰ ਤਾਂ ਨਹੀਂ ਸੀ।
ਛੋਟੀਆਂ ਗੱਲਾਂ। ਹਾਂ, ਕਦੇ ਨਹੀਂ ਲੱਗਿਆ? ਨਹੀਂ ਵੀਰੇ, ਬਹੁਤ ਹੁੰਦੀ ਆ।
ਅੱਛਾ, ਮੇਰੇ ਡੈਡੀ ਨੇ ਮੈਨੂੰ ਜਿੱਦਾਂ ਡਿਬੇਟ ਵਿੱਚ ਮੈਂ ਜਾਣਾ, ਮੈਂ ਡਿਬੇਟਸ ਕਰਦਾ ਸੀ ਤੀਜੀ ਚੌਥੀ ਕਲਾਸ ਤੋਂ।
ਹਾਂਜੀ।
ਮੈਨੂੰ ਯਾਦ ਆ ਮੈਂ ਲਾਈਫ 'ਚ ਪਹਿਲੀ ਵਾਰੀ ਜਦੋਂ ਨਾ ਕਵਿਤਾ ਪੜ੍ਹੀ ਸੀ, ਹੁਣ ਮੈਂ ਯਾਦ ਨਹੀਂ, ਉਦੋਂ ਖਾਲਸਾ ਸਿਰਜਣਾ ਦਿਵਸ ਸੀ 300 ਸਾਲ ਦਾ, ਉਦੋਂ ਸੀ ਕਿ ਮੈਨੂੰ ਯਾਦ ਨਹੀਂ, ਕਵਿਤਾ ਸੀ, ਹੈ ਦਾਸਤਾਂ ਲੰਮੀ ਕਹਾਣੀ 3 ਸਦੀਆਂ ਦੀ, ਅੱਖਾਂ 'ਚ ਚਮਕਦੇ ਬਾਜਾਂ ਵਾਲੜੇ ਦੇ ਕੌਤਕ ਦੀ, ਹੈ ਦਾਸਤਾਂ ਲੰਮੀ ਕਹਾਣੀ 3 ਸਦੀਆਂ ਦੀ, ਮੇਰੇ ਦਿਲ 'ਚ ਨੇ ਗੂੰਜਦੇ ਆਕਾਸ਼ੀ ਚੀਰ ਦੇ ਬੋਲ, ਹੈ ਕੋਈ ਹੈ ਕੋਈ ਜੋ ਨਿੱਤਰੇ ਮੈਦਾਨ ਅੰਦਰ ਹੈ ਮੰਗ ਸੀਸ ਦੀ।
ਅੱਛਾ, ਕੀ ਬਾਤ ਹੈ। ਹਾਂ, ਛੋਟੇ ਸੀ ਹੈ। ਹਾਂ, ਕੀ ਬਾਤ ਹੈ।
ਤੇ ਇਹ ਕਲਗੀਆਂ ਵਾਲੇ ਦਾ ਜਲਵਾ ਸੀ, ਤੇ ਇਹ ਕਲਗੀਆਂ ਵਾਲੇ ਦਾ ਜਲਵਾ ਸੀ, ਚਿੜੀਆਂ ਨੂੰ ਬਾਜ ਬਣਾਵਣ ਦਾ। ਮੈਂ ਭੁੱਲ ਗਿਆ, ਮੈਨੂੰ ਮਾਫ ਕਰਿਓ, ਪਰ ਮੈਂ ਛੋਟਾ ਜਿਹਾ ਹੁੰਦਾ ਸੀ ਸਕੂਲ 'ਚ, ਮੇਰੇ ਡੈਡੀ ਨੇ ਕਵਿਤਾ ਲਿਖੀ ਸੀ ਤੇ ਮੈਂ ਇਹ ਕਵਿਤਾ ਉੱਥੇ ਬੋਲੀ ਸੀ।
ਹਾਂ, ਤੇ ਪਹਿਲੀ, ਸਭ ਤੋਂ ਪਹਿਲੀ ਇਹ ਸੀ।
ਹਾਂ, ਸੋ ਮੈਂ ਮਤਲਬ ਉਸ ਲੈਵਲ ਤੋਂ ਕਵਿਤਾਵਾਂ, ਪਲੇ, ਥੀਏਟਰ ਸਕੂਲ 'ਚ ਕਰਨੇ, ਡਿਬੇਟ ਕਰਨੇ।
ਹਾਂ।
ਪਰ ਵੀਰੇ ਐਕਟਿੰਗ ਨਾ ਇੱਕ ਇਹੋ ਜਿਹਾ ਫੀਲਡ ਹੈ ਜਿਹਦੇ ਵਿੱਚ ਮੰਨ ਲਓ ਪਤਾ ਨਹੀਂ ਕਿੰਨੇ ਸਾਲ ਲੱਗਣੇ ਨੇ, ਕਿੰਨੇ ਪੈਸੇ ਲੱਗਣੇ ਨੇ, ਉਹਦੇ ਲਈ ਤਿਆਰ ਨਹੀਂ ਸੀ ਅਸੀਂ।
ਹੂੰ
ਤੇ ਮੈਂ ਅਵੇਅਰ ਸੀਗਾ ਕਿ ਯਾਰ ਮੇਰੇ ਡੈਡੀ ਨੇ ਨਾ ਮੈਨੂੰ ਬਹੁਤ ਵਧੀਆ ਸਕੂਲ 'ਚ ਪੜ੍ਹਾਇਆ, ਬਹੁਤ ਮਿਹਨਤ ਕਰਕੇ, ਉਹਦੇ ਕੋਲ ਕੋਈ ਸੇਵਿੰਗ ਹੈ ਨਹੀਂ, ਪਰਸਨਲ ਲੋਨ ਲੈ ਲੈ ਕੇ, ਹਾਂ ਹਾਂ, ਕਿ ਸਾਰਾ ਕੁਝ ਇੱਥੇ ਹੀ ਲਾਤਾ।
ਹੂੰ। ਵੀ ਸਾਡੇ ਤੇ ਹੀ ਲਾਇਆ ਸਾਰਾ ਕੁਝ। ਹਾਂ, ਫਿਰ ਬਾਹਰ ਭੇਜਤਾ।
ਤੇ ਹੁਣ ਮੈਂ ਚੱਲਿਆ ਬਾਹਰ ਤੇ ਯਾਰ ਮੈਂ ਇਹਨਾਂ ਨੂੰ ਐਡੀ ਗੱਲ ਕਹਿ ਨਹੀਂ ਸਕਦਾ ਕਿ ਹੁਣ ਮੈਂ ਜੀ ਬੰਬੇ ਜਾਣਾ ਹੀਰੋ ਬਣਨ।
ਹਾਂ,
ਪਰ ਜਦੋਂ ਮੇਰੇ ਥੋੜ੍ਹੇ ਜਿਹੇ ਪੈਰ ਲੱਗੇ ਉੱਥੇ, ਮੈਂ ਸੈੱਟ ਹੋ ਗਿਆ, ਮਨ 'ਚ ਸੀਗਾ।
ਮਨ ਚ ਸੀ।
ਜਦੋਂ PR ਪੈ ਗਈ ਉਸ ਪੁਆਇੰਟ ਤੱਕ ਮਨ ਚੋਂ ਨਿਕਲ ਗਈ, ਕਿਉਂਕਿ ਇੱਕ ਦੋ ਵਾਰੀ ਇੰਡੀਆ ਆਇਆ, 2010 ਚ ਆਇਆ, 11 ਚ ਆਇਆ, ਇੱਕ ਦੋ ਫਿਲਮਾਂ ਛੋਟੇ ਛੋਟੇ ਰੋਲ ਮਿਲੇ, ਕਿਤੇ ਐਕਸਟਰਾ ਮਿਲ ਗਿਆ, ਕਿਤੇ ਛੋਟਾ ਜਿਹਾ ਡਾਇਲੌਗ ਮਿਲ ਗਿਆ ਕਹਿਣ ਦੇ ਲਈ।
ਉਧਰਲੇ ਕੰਮਾਂ 'ਚ ਬਿਜ਼ੀ ਹੋ ਗਏ। ਹੂੰ।
ਮੈਨੂੰ ਲੱਗਿਆ ਯਾਰ ਆਹ ਤਾਂ ਪਰਫੋਰਮ ਹੀ ਨਹੀਂ ਕਰ ਸਕਦੇ ਹਨਾ, ਕਿ ਹਾਂ ਚੱਲ ਬਾਈ ਚੱਲੀਏ ਇਹਦੇ ਵਿੱਚ।
ਸਵਾਦ ਨਹੀਂ ਆ ਰਿਹਾ, ਆਪਦੇ ਆਪ ਨੂੰ ਦਿਖਾ ਹੀ ਨਹੀਂ ਪਾ ਰਿਹਾ ਜੋ ਚਾਹੁੰਦਾ ਅੰਦਰੋਂ।
ਹਾਂ ਹੂੰ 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 ਫਿਰ ਮੈਂ ਅੱਛਾ ਉੱਧਰ, ਅੱਛਾ ਫਿਰ ਅੱਛਾ ਬਾਹਰਲੇ ਕੰਟਰੀਆਂ 'ਚ ਸੈੱਟ ਹੋਣਾ ਵੀ ਸੌਖਾ ਕੰਮ ਨਹੀਂ, ਖਾਸ ਕਰਕੇ ਆਸਟ੍ਰੇਲੀਆ 'ਚ।
ਹੂੰ। ਉਦੋਂ
ਹਾਂ, ਆਸਟ੍ਰੇਲੀਆ ਤਾਂ ਉਹ ਮੁਲਕ ਛੇਤੀ ਕਿਤੇ PR ਹੀ ਨਹੀਂ ਦਿੰਦਾ ਤੁਹਾਨੂੰ।
ਹੂੰ
ਜਦੋਂ ਆਸਟ੍ਰੇਲੀਆ PR ਪਈ, ਮੈਂ ਲੱਗਿਆ ਕਿ ਹੁਣ ਨਹੀਂ ਹਿੱਲਣਾ, ਇਹ ਤਾਂ ਮਤਲਬ ਮਸਾਂ ਪੈਰ ਲੱਗੇ ਨੇ ਹਨਾ।
ਮਸਾਂ ਕੰਮ। ਹਾਂ ਜੀ।
ਫਿਰ ਉਦੋਂ ਮੇਰੇ ਡੈਡੀ ਨੇ ਮੈਨੂੰ ਕਿਹਾ ਕਿ ਯਾਰ ਪੁੱਤ ਆ ਜਾ ਕੋਈ ਨਾ, ਮੈਂ ਵੀ ਤਾਂ ਘਰ ਲੇਟ ਪਾਇਆ ਤੇ ਤੂੰ ਆ ਜਾ ਕੋਈ ਨਾ, ਘਰ ਫਿਰ ਬਾਅਦ ਚ ਲੈ ਲਈ।
ਹੂੰ।
ਫਿਰ ਮੈਂ ਇੰਡੀਆ ਆਇਆ, ਫਿਰ ਮੈਂ ਗਿਆ ਬੰਬੇ।
ਅੱਛਾ। ਹਾਂਜੀ।
ਬੰਬੇ ਮੈਨੂੰ ਸੀਰੀਅਲ ਮਿਲਿਆ, ਉਹ ਮੈਂ ਕੀਤਾ ਨਹੀਂ।
ਅੱਛਾ, ਇਹ ਨਹੀਂ ਦੱਸਿਆ ਤੁਸੀਂ ਕਦੇ।
ਹਾਂ, ਕਿ ਮੈਂ ਕਿਹਾ ਜੀ ਮੈਂ ਤਾਂ ਇੱਕ ਮੇਰੀ ਇੰਟਰਵਿਊ ਹੈ 7 ਸਾਲ ਪੁਰਾਣੀ, ਉਹਦੇ ਵਿੱਚ ਮੈਂ ਗੱਲ ਦੱਸੀ ਹੋਈ ਆ।
ਹਾਂ। ਅੱਛਾ ਜੀ। ਹਾਂਜੀ।
ਮੈਂ ਕਿਹਾ ਜੀ ਮੈਂ ਤਾਂ ਪੰਜਾਬ 'ਚ ਕੰਮ ਕਰਨਾ, ਇਹ ਨਾ ਲੋਕ ਮੇਰੇ ਨਾ ਭਾਸ਼ਾ ਮੇਰੀ, ਮੈਨੂੰ ਤਾਂ ਕਲਚਰ ਦਾ ਹੀ ਨਹੀਂ ਸਮਝ ਆ ਰਹੀ।
ਹਾਂ ਹਾਂ,
ਤੇ ਮੈਨੂੰ ਐ ਸੀ ਕਿ ਪੰਜਾਬ 'ਚ ਫੋਰਚੂਨਰ ਚਲਾਵਾਂਗੇ, ਬੰਬੇ ਰੇਂਜ ਰੋਵਰ ਨਹੀਂ ਚਲਾਉਣੀ, ਕਿ ਆਪਣੇ ਉੱਥੇ ਰਵਾਂਗੇ, ਹਨਾ।
ਗੱਲ ਖਤਮ। ਹਾਂ,
ਫਿਰ ਮੈਂ ਪੰਜਾਬ ਆ ਗਿਆ, ਉਦੋਂ ਮਿਊਜ਼ਿਕ ਇੰਡਸਟਰੀ ਥੋੜ੍ਹੀ ਜਿਹੀ ਬੂਮ ਕਰ ਰਹੀ ਸੀ।
ਨਵੇਂ ਮੁੰਡੇ ਆਪਾਂ ਦੇਖਿਆ ਸੀ।
ਹਾਂ, ਤੇ ਫਿਰ ਉਦੋਂ ਫਿਲਮਾਂ ਦੇ ਵਿੱਚ ਰਾਹ ਨਹੀਂ ਸੀ ਪੈਣਾ ਸਿੱਧਾ, ਤਾਂ ਮੈਨੂੰ ਲੱਗਿਆ ਯਾਰ ਮਿਊਜ਼ਿਕ ਇੰਡਸਟਰੀ ਦੇ ਵਿੱਚ ਨਾ ਆਪਣਾ ਰਸਤਾ ਬਣ ਸਕਦਾ।
ਹਾਂ ਹਾਂ,
ਫਿਰ ਪਹਿਲਾਂ ਗਾਣਿਆਂ ਦੇ ਵਿੱਚ ਛੋਟੇ ਛੋਟੇ ਰੋਲ ਕੀਤੇ, ਫਿਰ ਹੌਲੀ ਹੌਲੀ ਡਾਇਰੈਕਸ਼ਨ 'ਚ ਆਇਆ, ਫਿਰ ਉਹ ਥੀਏਟਰ ਦੀ ਹੈਲਪ ਨੇ ਬਹੁਤ ਹੈਲਪ ਕੀਤੀ ਕਹਾਣੀਆਂ ਨੂੰ।
ਜਿਹੜੀ ਉਹ ਸੰਗ ਲਈ ਵੀ ਸੀ।
ਹਾਂ, ਕਿਉਂਕਿ ਉਦੋਂ ਜਿਵੇਂ ਕਹਾਣੀ ਪਲੇ ਦੀ ਸੋਚ ਲਈਦੀ ਸੀ, ਗਾਣਾ ਸੁਣ ਕੇ ਉਹਦੇ ਵਿਜ਼ੂਅਲ ਇਮੈਜਿਨ ਕਰ ਲਈਦੇ ਸੀ।
ਹਾਂ
ਜਦੋਂ ਐਡੀਟਿੰਗ ਟੇਬਲ ਤੇ ਜਾਣਾ, ਉੱਥੇ ਐਡੀਟਰ ਨੇ ਦੱਸ ਦੇਣਾ ਵੀਰੇ ਜਦੋਂ ਆਹ ਸ਼ੂਟ ਕਰ ਰਹੇ ਹੋ ਆਹ ਐਂਗਲ ਰਹਿ ਗਿਆ ਤੁਹਾਡਾ, ਅੱਗੇ ਤੋਂ ਐਵੇਂ।
ਹਾਂ,
ਫਿਰ ਟੈਕਨੀਕਲੀ ਉਹ ਚੀਜ਼ਾਂ ਸਿੱਖ ਗਏ, ਫਿਰ ਉਹ ਚੀਜ਼ ਵੀ ਕਲੀਨ ਕਰ ਗਏ, ਹੌਲੀ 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 ਉਹ ਕੰਮ ਵਧੀਆ ਹੋ ਗਿਆ।
ਸਮਝ ਆਉਣ ਲੱਗ ਗਈ। ਹਾਂ
ਫਿਰ ਆ ਗਿਆ ਜੀ ਰੌਕੀ ਮੈਂਟਲ। ਰੌਕੀ ਮੈਂਟਲ ਜਦੋਂ ਕੀਤੀ ਤੇ ਫਿਲਮ ਹਿੱਟ ਹੋ ਗਈ, ਮੁੜ ਕੇ ਕੋਈ ਫਿਲਮ ਆਈ ਨਹੀਂ ਮੇਰੇ ਕੋਲ,
ਹਾਂਜੀ, ਇਹ ਕੀ ਚੱਕਰ
ਕਿਉਂਕਿ ਮੈਂ ਡਾਇਰੈਕਟਰ ਹੁੰਦਾ ਸੀ, ਸਾਰਿਆਂ ਨੂੰ ਆਏ ਸੀ ਯਾਰ ਇਹ ਤਾਂ ਡਾਇਰੈਕਟਰ ਹੈ।
ਵੀਰੇ? ਗਾਣਾ ਕਿਹੜਾ ਕਰਿਆ ਸੀ ਪਹਿਲਾਂ?
ਉਹ ਵੀ ਦੱਸਦਾ ਤੈਨੂੰ, ਉੱਥੇ ਹੀ ਆ ਰਿਹਾ।
ਹਾਂ ਹਾਂ
ਰੌਕੀ ਮੈਂਟਲ ਤੋਂ ਪਹਿਲਾਂ ਕੇਵੀ ਨਹੀਂ ਹੈਗਾ, ਕੇਵੀ ਢਿੱਲੋਂ, ਕੇਵੀ ਨੇ ਮੈਨੂੰ, ਮੈਂ ਆਹ ਲੈ ਚੱਕ, ਮੈਂ ਆ ਗਿਆ ਨਾ ਵੈਸੇ ਹੀ।
ਹਾਂ।